ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚਰਚਾ ਇੱਕ ਵਾਰ ਫਿਰ ਛਿੜੇਗੀ। ਸਿਆਸੀ ਪਿੱਚ ਉੱਤੇ ਝਾਤ ਪਾਇਆਂ ਇਹ ਸਵਾਲ ਸਹਿਜੇ ਉੱਠਦਾ ਵਿਖਾਈ ਦੇਣ ਲੱਗਾ ਹੈ। ਇਸ ਉਪਜਣ ਵਾਲੇ ਨਵੇਂ ਵਰਤਾਰੇ ਸੰਬੰਧੀ ਚਰਚਾ ਲਈ ਸਾਡੇ ਨਾਲ ਜੁੜੇ ਨੇ ਸੀਨੀਅਰ ਜਰਨਲਿਸਟ ਸਰਦਾਰ ਕਰਮਜੀਤ ਸਿੰਘ ਚਿੱਲਾ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਜੀ।
ਲੋਕ ਸਭਾ ਚੋਣ ਪਿੜ 'ਚ ਪੁਰਾਣੇ Punjab ਦੇ ਖਿੱਤੇ 'ਚ ਇੱਕ ਸਿਆਸੀ ਸਾਂਝ ਨੇ ਫਿਰ ਕਰਵਟ ਲਈ ਹੈ ਚਿੱਲਾ ਸਾਹਿਬ। ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਰਿਆਣਾ 'ਚ ਇਨੈਲੋ, ਮਤਲਬ ਕਿ ਇੰਡੀਅਨ ਨੈਸ਼ਨਲ ਲੋਕ ਦਲ ਦੀ ਹਮਾਇਤ ਕਰਨ ਦਾ ਫੈਸਲਾ ਲਿਆ।
ਜੀ ਜੀ।
ਦੋਵਾਂ ਧਿਰਾਂ ਦੀ ਇਸ ਮਾਮਲੇ ਸੰਬੰਧੀ ਇਸ ਬੈਠਕ ਵਿੱਚ ਸਮਝੌਤੇ ਉੱਤੇ ਸਹੀ ਪਾ ਲਈ ਗਈ ਹੈ। ਭਾਵੇਂ ਸਵਾਲ ਹੈ ਕਿ ਇਸ ਸਹੀ ਪਾਏ ਜਾਣ ਵੇਲੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਣੀ ਉੱਤੇ ਕੋਈ ਵਿਚਾਰ ਚਰਚਾ ਹੋਈ ਹੈ। ਮੀਡੀਆ ਰਿਪੋਰਟਾਂ ਮੁਤਾਬਕ ਭਾਵੇਂ ਅਜਿਹੀ ਗੱਲ ਨੂੰ ਨਹੀਂ ਛੂਹਿਆ ਗਿਆ। ਜੇ ਨਹੀਂ ਛੂਹਿਆ ਗਿਆ ਤਾਂ ਕਿਉਂ ਨਹੀਂ? ਕਿਉਂਕਿ ਅਕਾਲੀ ਦਲ ਹਰਿਆਣਾ ਦੀ ਮੌਜੂਦਾ ਗੌਰਮੈਂਟ ਜਿਹੜੀ ਭਾਜਪਾ ਦੀ ਹੈ ਤੇ ਇਸ ਤੋਂ ਪਹਿਲਾਂ ਪਿਛਲੀ ਕਾਂਗਰਸ ਸਰਕਾਰ ਉੱਤੇ ਕਈ ਤਰ੍ਹਾਂ ਦੇ ਦੋਸ਼ ਮੜ੍ਹ ਰਹੀ ਹੈ, ਇਸ ਸਾਰੇ ਮਾਮਲੇ ਉੱਤੇ ਵੱਡੇ ਹਮਲੇ ਕਰਦੀ ਰਹੀ ਹੈ ਕਿ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਹਾਉਂਦੀ SGPC ਨੂੰ ਹਰਿਆਣਾ ਨੇ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਭਾਵੇਂ ਕਿ ਇਹ ਮਾਮਲਾ ਮਾਣਯੋਗ ਸੁਪਰੀਮ ਕੋਰਟ ਤੱਕ ਵੀ ਗਿਆ, ਪਰੰਤੂ SGPC ਦੇ ਪੱਲੇ ਨਿਰਾਸ਼ਾ ਹੀ ਪਈ। ਹੁਣ ਇਹ ਮਾਮਲਾ ਇੱਕ ਵਾਰ ਫਿਰ ਸਿਆਸੀ ਪਿੱਚ ਵੱਲ ਕੇਂਦਰਿਤ ਹੁੰਦਾ ਵਿਖਾਈ ਦੇ ਰਿਹਾ ਹੈ। ਚਿੱਲਾ ਸਾਹਿਬ, ਦੱਸਿਓ ਇਸ ਸਾਰੇ ਮਾਮਲੇ ਉੱਤੇ ਕੀ ਕੁਛ ਹੈ ਤੇ ਕੀ ਰਹਿ ਸਕਦਾ ਹੈ ਜੇ ਆਪਾਂ ਸੰਭਾਵਨਾਵਾਂ ਦੇ ਮੱਦੇਨਜ਼ਰ ਗੱਲ ਕਰੀਏ। ਜੀ ਚਿੱਲਾ ਸਾਹਿਬ।
ਭਿੰਡਰ ਸਾਹਿਬ, ਦੇਖੋ ਜਿਹੜੀ ਇਨੈਲੋ ਤੇ ਅਕਾਲੀ ਦਲ ਦੀ ਸਾਂਝ ਹੈ, ਇਹ ਨਾ ਤਾਂ ਕੋਈ ਅਚੰਭੇ ਵਾਲੀ ਹੈ ਜੀ ਤੇ ਨਾ ਹੀ ਕੋਈ ਨਵੀਂ ਹੈ।
ਜੀ ਜੀ।
ਜਿਹੜਾ ਬਾਦਲ ਪਰਿਵਾਰ ਤੇ ਚੌਟਾਲਾ ਪਰਿਵਾਰ ਦਾ ਜਿਹੜਾ ਰਿਸ਼ਤਾ ਹੈ, ਉਹ ਘਿਓ ਖਿਚੜੀ ਵਾਲਾ ਹੈ।
ਹੂੰ ਹੂੰ ਜੀ।
ਤੇ ਜੇ ਕਹਿ ਲਓ ਵੀ ਇੱਕੋ ਸਿੱਕੇ ਦੇ ਦੋ ਪਾਸੇ ਨੇ ਤਾਂ ਵੀ ਕੋਈ ਅਤਕਥਨੀ ਨਹੀਂ।
ਜੀ।
ਉਹਨਾਂ ਦੇ ਫਾਰਮ ਹਾਊਸ ਸਾਂਝੇ ਨੇ, ਉਹਨਾਂ ਦੇ ਕਾਰੋਬਾਰ ਸਾਂਝੇ ਨੇ, ਉਹਨਾਂ ਦੀਆਂ ਰਿਸ਼ਤੇਦਾਰੀਆਂ ਨੇ।
ਜੀ।
ਜਦੋਂ ਹਰਿਆਣੇ 'ਚ ਚੌਟਾਲਿਆਂ ਦੀ ਸਰਕਾਰ ਹੁੰਦੀ ਹੈ, ਉਹਨਾਂ ਦੀ ਸਰਦਾਰੀ ਹੁੰਦੀ ਹੈ, ਤਾਂ ਜੇ ਕਿਤੇ Punjab 'ਚ ਦਿੱਕਤ ਆ ਜਾਂਦੀ ਹੈ ਬਾਦਲ ਪਰਿਵਾਰ ਨੂੰ, ਤਾਂ ਵੀ ਫਿਰ ਉਹ ਜਿਹੜਾ ਹੈਗਾ ਹਰਿਆਣੇ 'ਚ ਜਾ ਕੇ ਪਨਾਹ ਲੈਂਦੇ ਨੇ।
ਹੂੰ।
ਤੁਸੀਂ ਦੇਖਿਆ ਹੋਣਾ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ 2002 ਤੋਂ 2007 ਵਾਲੀ ਜਦੋਂ ਸਰਕਾਰ ਸੀ ਕਾਂਗਰਸ ਦੀ, ਕਾਫੀ ਸਾਰੇ ਮੁਕੱਦਮੇ ਦਰਜ ਕੀਤੇ ਸੀ ਬਾਦਲਾਂ ਤੇ, ਤੇ ਉਹਨਾਂ ਦਿਨਾਂ 'ਚ ਵੀ ਫਿਰ ਪਨਾਹ, ਕਿਉਂਕਿ ਉਦੋਂ ਉੱਥੇ ਜਿਹੜੀ ਓਮ ਪ੍ਰਕਾਸ਼ ਚੌਟਾਲੇ ਦੀ ਸਰਕਾਰ ਸੀ।
ਹਾਂ ਹਾਂ ਜੀ ਜੀ। ਹੂੰ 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 ਬਿਲਕੁਲ ਚਿੱਲਾ ਸਾਹਿਬ, ਬਿਲਕੁਲ ਜੀ।
ਤੇ ਜਦੋਂ ਕਿਤੇ ਇਹਨਾਂ ਨੂੰ ਫਿਰ ਸ਼੍ਰੋਮਣੀ ਕਮੇਟੀ, ਜਦੋਂ ਉਸੇ ਕਾਂਗਰਸ ਸਰਕਾਰ 'ਚ ਕੈਪਟਨ ਅਮਰਿੰਦਰ ਨੇ ਇੱਕ ਵਾਰੀ ਸ਼੍ਰੋਮਣੀ ਕਮੇਟੀ ਵੀ ਬਾਦਲਾਂ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਵੀ ਫਿਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰਾਂ ਦੀ ਲੁਕਣਗਾਹ ਸੀ, ਉਹ ਵੀ ਬਾਲਾਸਰ ਵਾਲਾ ਜਿਹੜਾ ਫਾਰਮ ਹੈ, ਜਿੱਥੇ ਚੌਟਾਲਿਆਂ ਦਾ ਨਾਲ ਫਾਰਮ ਹੈ, ਤੇ ਹਰਿਆਣਾ ਸਰਕਾਰ ਤੇ ਹਰਿਆਣਾ ਪੁਲਿਸ ਦੀ ਸੁਰੱਖਿਆ ਥੱਲੇ ਸਾਰੇ ਉੱਥੇ ਰੱਖੇ ਗਏ ਸੀ।
ਹੂੰ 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 ਜੀ।
ਸੋ ਜਿਹੜੀ ਕਿਉਂਕਿ ਚੌਧਰੀ ਦੇਵੀ ਲਾਲ ਤੇ ਪ੍ਰਕਾਸ਼ ਸਿੰਘ ਬਾਦਲ ਦੀ ਸਾਂਝ, ਫਿਰ ਉਸ ਤੋਂ ਬਾਅਦ Punjab ਦੇ ਜਿਹੜੇ ਮੁੱਖ ਮੰਤਰੀ ਰਹੇ ਨੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਰਹੇ ਨੇ ਓਮ ਪ੍ਰਕਾਸ਼ ਚੌਟਾਲਾ, ਉਹਨਾਂ ਦੀ ਸਾਂਝ, ਅੱਗੇ ਫਿਰ ਇਹਨਾਂ ਦੇ ਬੱਚਿਆਂ ਦੀ ਸਾਂਝ, ਸੁਖਬੀਰ ਬਾਦਲ ਦੀ ਸਾਂਝ। ਸੋ ਇਹ ਕੋਈ ਜੇ ਆਪਾਂ ਇਹਨੂੰ ਦੇਖੀ ਜਾਈਏ ਵੀ ਬਹੁਤ ਵੱਡੀ ਗੱਲ ਹੈ, ਇਹ ਵੱਡੀ ਗੱਲ ਨਹੀਂ ਹੈਗੀ ਸਮਝੌਤਾ, ਕਿਉਂਕਿ ਇਹ ਜਦੋਂ ਨਹੀਂ ਵੀ ਸਮਝੌਤਾ ਕਰਦੇ ਭਿੰਡਰ ਸਾਹਿਬ ਤਾਂ ਵੀ ਇਹ ਚਲੋ ਹੁਣ ਤਾਂ ਐਲਾਨ ਕੀਤਾ ਇਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ 'ਚ, ਬਲਵਿੰਦਰ ਸਿੰਘ ਭੁੰਦੜ ਤੇ ਉਹਨਾਂ ਦਾ ਅਭੈ ਚੌਟਾਲਾ ਉੱਥੇ ਮੌਜੂਦ ਸੀ ਜਿਹੜਾ ਜਨਰਲ ਸਕੱਤਰ ਹੈ ਇਨੈਲੋ ਦਾ।
ਹੂੰ। ਜੀ।
ਪਰ ਜੇ ਨਹੀਂ ਵੀ ਇਹ ਕਦੇ ਐਲਾਨ ਕਰਦੇ ਤਾਂ ਇਸ ਤੋਂ ਬਿਨਾਂ ਵੀ ਇਹ ਉੱਥੇ ਜਾਂਦੇ ਨੇ ਜੀ ਉਹਨਾਂ ਦੀ ਹਮਾਇਤ ਕਰਨ ਲਈ।
ਹੂੰ ਹੂੰ। ਜੀ ਜੀ।
ਤੁਸੀਂ ਦੇਖਿਆ ਹੋਊਗਾ ਕਿ ਪਿਛਲੀ ਵਾਰ ਜਦੋਂ ਜਿਹੜੇ ਚੌਟਾਲਾ ਪਰਿਵਾਰ ਹੈ ਅਲੱਗ-ਅਲੱਗ ਹੋ ਗਿਆ ਸੀ, ਜਿਹੜਾ ਦੁਸ਼ਯੰਤ ਚੌਟਾਲਾ ਹੈ ਉਹ ਅਲੱਗ ਤੌਰ ਤੇ ਚੋਣ ਲੜ ਰਿਹਾ ਸੀ, ਉਸ ਵੇਲੇ ਵੀ ਜਦੋਂ ਦੋ, ਹਾਲਾਂਕਿ ਪਰਿਵਾਰ ਸੀ, ਪਰਿਵਾਰ ਨਾਲ ਰਿਸ਼ਤਾ ਹੈ ਬਾਦਲਾਂ ਦਾ ਚੌਟਾਲਿਆਂ ਨਾਲ ਦੋਵੇਂ ਪਾਸੇ, ਪਰ ਉਦੋਂ ਵੀ ਜਿਹੜੇ ਪ੍ਰਕਾਸ਼ ਸਿੰਘ ਬਾਦਲ ਜਾਂ ਉਦੋਂ ਜਿਉਂਦੇ ਸੀ ਉਹ, ਜਦੋਂ ਪਿਛਲੀ ਚੋਣ ਹੋਈ ਸੀ 2019 ਵਿੱਚ ਉਹਦੀ ਜਿਹੜੀ ਹੈਗੀ ਹੈ ਆਪਣਾ ਹਰਿਆਣਾ ਦੀ ਵਿਧਾਨ ਸਭਾ ਦੀ, ਉਹ ਲੋਕ ਸਭਾ ਤੋਂ ਤੁਰੰਤ ਬਾਅਦ ਹੁਣ ਵੀ ਸਤੰਬਰ 'ਚ ਇਹ ਜਿਹੜੀ ਚੋਣ ਲਗਭਗ ਸ਼ਾਇਦ ਉਹ ਡਿਊ ਹੈ ਜੀ।
ਹੂੰ। ਹੂੰ ਹੂੰ। ਹੂੰ ਹੂੰ। ਹਾਂਜੀ ਹਾਂਜੀ, ਲੋਕ ਸਭਾ ਤੋਂ ਬਾਅਦ, ਕਿਉਂਕਿ ਹਰਿਆਣਾ ਦੇ ਹੁਣ ਵੀ ਇਸ ਤਰ੍ਹਾਂ ਹੀ ਹੈ, ਬਿਲਕੁਲ। ਹਾਂ, ਹਾਂਜੀ, ਜੀ ਜੀ ਜੀ। ਜੀ।
ਤੇ ਜਦੋਂ ਚੋਣ ਹੋਈ ਸੀ ਫਿਰ ਉਦੋਂ ਵੀ ਉਹਨਾਂ ਨੇ ਜਿਹੜਾ ਦੁਸ਼ਯੰਤ ਚੌਟਾਲਾ ਨੂੰ ਇੱਕ ਪਾਸੇ ਰੱਖ ਕੇ ਉਦੋਂ ਵੀ ਇਹਨਾਂ ਨੇ ਜਿਹੜੀ ਓਮ ਪ੍ਰਕਾਸ਼ ਚੌਟਾਲਾ ਦੀ ਇਨੈਲੋ ਦੀ ਸਾਂਝ ਪਾਈ ਸੀ ਇਨੈਲੋ ਨਾਲ, ਤੇ ਬਕਾਇਦਾ ਉਹਨਾਂ ਦੇ ਸਪੋਰਟ ਤੇ ਥਾਂ ਥਾਂ ਜਾ ਕੇ ਹਮਾਇਤ ਕਰਦੇ ਰਹੇ ਸੀ, ਭਾਸ਼ਣ ਵੀ ਦਿੰਦੇ ਰਹੇ ਸੀ।
ਹੂੰ।
ਸੋ ਇਸੇ ਕਰਕੇ ਇੱਕ ਤਾਂ ਜਿਹੜੀ ਇਹ ਚੋਣ ਨੂੰ ਤਾਂ ਇਹ ਜਿਹੜੀ ਇਹਨਾਂ ਦੀ ਸਾਂਝ ਪਈ ਹੈ ਕੋਈ ਨਵੀਂ ਗੱਲ ਨਹੀਂ। ਜਦੋਂ ਤੁਹਾਨੂੰ ਯਾਦ ਹੋਊਗਾ ਜੀ ਕਿ 2014 ਚ ਇਹਨਾਂ ਨੇ ਬਕਾਇਦਾ ਸ਼੍ਰੋਮਣੀ ਅਕਾਲੀ ਦਲ ਨੇ ਇਨੈਲੋ ਨਾਲ ਸਾਂਝ ਪਾ ਕੇ ਆਪਣੇ ਦੋ ਉਮੀਦਵਾਰ ਵੀ ਖੜੇ ਕੀਤੇ ਸੀ ਵਿਧਾਨ ਸਭਾ 'ਚ।
ਹਾਂਜੀ, ਹਾਂ, ਜੀ ਜੀ, ਬਿਲਕੁਲ।
ਭਾਵੇਂ ਲੋਕ ਸਭਾ 'ਚ ਅੱਜ ਤੱਕ ਕਦੇ ਵੀ ਇਨੈਲੋ ਨਾਲ ਗੱਠਜੋੜ ਕਰਦੇ ਰਹੇ ਨੇ, ਪਰ ਅਕਾਲੀ ਦਲ ਨੇ ਆਪਣਾ ਉਮੀਦਵਾਰ ਨਹੀਂ ਖੜਾਇਆ। ਪਰ 2014 'ਚ ਇਹਨਾਂ ਦੇ ਦੋ ਉਮੀਦਵਾਰ ਸੀ ਜੀ, ਅੰਬਾਲਾ ਸ਼ਹਿਰੀ ਤੋਂ ਬਲਵਿੰਦਰ ਸਿੰਘ ਪੂਨੀਆ ਤੇ ਇੱਕ ਕਾਲਾਂਵਾਲੀ, ਇਹ ਦੋ ਹਲਕਿਆਂ ਤੋਂ ਚੋਣ ਲੜ ਰਹੇ ਸੀ।
ਹੂੰ। ਹੂੰ।
ਉੱਥੋਂ ਬਲਕੌਰ ਸਿੰਘ ਕਾਲਾਂਵਾਲੀ ਚੋਣ ਲੜ ਰਹੇ ਸੀ ਇਸੇ ਸਮਝੌਤੇ ਦੇ ਤਹਿਤ।
ਹੂੰ, ਜੀ ਜੀ।
ਸੋ ਇਹ ਜਿਹੜਾ ਇਹਨਾਂ ਦੀ ਪਰਿਵਾਰਕ ਸਾਂਝ ਹੈ ਤੇ ਸਮਝੌਤਾ, ਇਹ ਕੋਈ ਨਵੀਂ ਗੱਲ ਨਹੀਂ।
ਹੂੰ।
ਰਹੀ ਗੱਲ, ਤੁਸੀਂ ਗੱਲ ਕੀਤੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਹਾਂਜੀ ਜੀ।
ਭਿੰਡਰ ਸਾਹਿਬ, ਭਾਰਤੀ ਜਨਤਾ ਪਾਰਟੀ ਤੇ ਬਹੁਤ ਦੋਸ਼ ਲਾ ਰਹੇ ਨੇ ਬਾਦਲ ਵਾਲੇ ਨੂੰ ਵੀ ਇਹਨਾਂ ਨੇ ਜਿਹੜੀਆਂ ਹੈਗੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹਰਿਆਣੇ ਅਲੱਗ ਕਰਤੀ ਜੀ।
ਹੂੰ।
ਪਰ ਹੁਣ ਦਿੱਲੀ ਤੁਸੀਂ ਦੇਖੋ ਕਿ ਇਹਨਾਂ ਕੋਲ ਰਹੀਓ Punjab ਵਾਲੀ ਰਹਿ ਗਈ, ਸ਼੍ਰੋਮਣੀ ਅਕਾਲੀ ਦਲ ਜੇ ਕਾਬਜ਼ ਕਹਿ ਲਈਏ, ਦਿੱਲੀ ਵਾਲੀ ਵੀ ਇਹਨਾਂ ਦੇ ਹੱਥੋਂ ਚਲੀ ਗਈ। ਉਹ ਸਾਰੇ ਸਰੇਆਮ ਜਿਹੜੇ ਹਰਮੀਤ ਕਾਲਕਾ ਜੀ ਜਿਹੜੇ ਪ੍ਰਧਾਨ ਨੇ, ਉਹ ਸਰੇਆਮ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਦੇ ਨੇ।
ਹੂੰ ਹੂੰ। ਜੀ।
ਉਹ ਤਾਂ ਇਹ ਵੀ ਕਹਿੰਦੇ ਨੇ ਕਿ ਅਸੀਂ ਆ ਕੇ ਪ੍ਰਚਾਰ ਕਰਾਂਗੇ Punjab 'ਚ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਆ ਕੇ ਜੀ।
ਹੂੰ ਹੂੰ। ਜੀ, ਬਿਲਕੁਲ ਬਿਲਕੁਲ। ਜੀ ਜੀ।
ਤੇ ਇਸੇ ਤਰ੍ਹਾਂ ਜਿਹੜੀ ਹਰਿਆਣੇ ਵਾਲੀ ਵੀ ਲਗਭਗ ਉਹ ਭਾਜਪਾ ਦੇ ਪ੍ਰਭਾਵ ਵਾਲੀ ਜਿਹੜੀ ਹੈਗੀ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ।
ਹੂੰ
ਹੁਣ ਇਹਨਾਂ ਨੇ ਜਿਹੜਾ ਤੁਸੀਂ ਕਹਿੰਦੇ ਹੋ ਵੀ ਕੋਈ ਇਹਨਾਂ ਦੀ ਗੱਲਬਾਤ ਹੋਈ ਸ਼੍ਰੋਮਣੀ ਕਮੇਟੀ ਬਾਰੇ ਜਾਂ ਨਾ ਹੋਈ, ਪਿੰਡਰ ਸਾਹਿਬ ਉਹ ਇਵੇਂ ਹੈ ਜੀ ਹੁਣ ਕਿ ਸ਼੍ਰੋਮਣੀ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਨਾ ਜੀ, ਉਹਦੀਆਂ ਚੋਣਾਂ ਆਮ ਚੋਣਾਂ ਹੀ ਹੋਣਗੀਆਂ, ਕਿਉਂਕਿ ਜਦੋਂ ਸੁਪਰੀਮ ਕੋਰਟ ਤੋਂ ਵੀ ਕੋਈ ਰਾਹਤ ਨਹੀਂ ਮਿਲੀ, ਫਿਰ ਲੋਕ ਸਭਾ 'ਚ ਬਿੱਲ ਪਾਸ ਹੋਣਾ ਹੈ ਜੀ, ਤੇ ਉਹ ਉੱਥੇ ਨਰਿੰਦਰ ਮੋਦੀ ਵਾਲੀ ਹੈਗੀ ਅਗਵਾਈ ਵਾਲੀ ਸਰਕਾਰ ਹੈ, ਉਹਨਾਂ ਦੇ ਬਿਨਾਂ ਪੁੱਛੇ ਤੋਂ ਤਾਂ ਮਨੋਹਰ ਲਾਲ ਖੱਟਰ ਦੀ ਕੋਈ ਇੰਨੀ ਹਿੰਮਤ ਹੈ ਨਹੀਂ ਸੀ ਕਿ ਉਹ ਆਪਣੇ ਆਪ ਤੋਂ ਵੱਖਰੀ ਕਮੇਟੀ ਬਣਾ ਲੈਂਦਾ।
ਹੂੰ ਜੀ, ਹੂੰ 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 ਜੀ ਜੀ ਜੀ।
ਜੇ ਦਿੱਲੀ ਵਾਲੇ ਉਹਨਾਂ ਦੇ ਜਿਹੜੇ ਹੁਕਮਰਾਨ ਨੇ, ਉਹਨਾਂ ਦੇ ਆਕਾ ਨੇ, ਉਹਨਾਂ ਨੇ ਪ੍ਰਵਾਨਗੀ ਦਿੱਤੀ ਹੋਊਗੀ ਤਾਂ ਹੀ ਐਡਾ ਵੱਡਾ ਕਦਮ ਚੁੱਕਿਆ ਹੋਵੇਗਾ ਨਾ ਜੀ ਉਹਨੇ, ਮਨੋਹਰ ਲਾਲ ਖੱਟਰ ਨੇ ਜਦੋਂ ਕੀਤਾ ਸੀ।
ਹਾਂ ਹਾਂ ਜੀ ਜੀ ਜੀ।
ਹੁਣ ਤਾਂ ਇਹ ਵੀ ਕਹਿੰਦੇ ਨੇ ਵੀ ਸਾਡੇ ਖਾਤੇ ਵੀ ਇਹਨਾਂ ਨੇ ਸੀਲ ਕਰਤੇ ਨੇ, ਸੀਜ਼ ਕਰਤੇ ਨੇ ਸਾਰੇ ਜਿਹੜੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਡੇਰੇਵਾਦਾਂ ਦੇ ਡੇਰੇ ਦੇ ਜਿਹੜੇ ਪ੍ਰਚਾਰਕ ਨੇ ਉਹਨਾਂ ਦੇ ਹਵਾਲੇ ਕਰਤੇ ਜੀ, ਬਹੁਤ ਕੁਝ ਕਹਿੰਦੇ ਨੇ ਜੀ ਇਹ।
ਹੂੰ ਹਾਂ ਹਾਂ ਹਾਂ, ਆਈਆਂ ਖਬਰਾਂ ਜੀ। ਹੂੰ
ਪਰ ਹੁਣ ਇਹਨਾਂ ਦੀ ਸਾਰੀ ਟੇਕ ਪਿੰਡਰ ਸਾਹਿਬ ਹੈਗੀ ਆਮ ਚੋਣਾਂ ਤੇ, ਜਿਹੜੀਆਂ ਚੋਣਾਂ ਹੋਣੀਆਂ ਨੇ, ਮੈਂਬਰ ਚੁਣੇ ਜਾਣੇ ਨੇ ਹਰਿਆਣਾ ਸ਼੍ਰੋਮਣੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਫਿਰ ਅੱਗੇ ਮੈਂਬਰ ਉਹ ਚੁਣਨਗੇ।
ਹੂੰ ਹੂੰ
ਸੋ ਹੁਣ ਇਹ ਸਾਰਾ ਜ਼ੋਰ ਇਹ ਲਾਣਗੇ ਕਿ ਇਹਨਾਂ ਚੋਣਾਂ 'ਚ ਇਹ ਇਹਨਾਂ ਨੇ ਦਿੱਤੀ ਇਨੈਲੋ ਨੂੰ ਸਮਝ ਲਓ ਵੀ ਬਿਨਾਂ ਸ਼ਰਤ ਜਿਹੜੀ ਸਪੋਰਟ ਦਿੱਤੀ ਹੈ ਜੀ ਇਹਨਾਂ ਨੇ, ਕਿਉਂਕਿ ਕੁਝ ਹਲਕੇ ਤਾਂ ਹੈਗੇ ਨੇ ਨਾ ਜੀ ਹਰਿਆਣੇ 'ਚ ਵੀ ਜਿੱਥੇ ਵੱਡੀ ਗਿਣਤੀ 'ਚ ਸਿੱਖ ਵਸਦੇ ਨੇ।
ਹੂੰ ਜੀ।
ਇਹ ਵੱਖਰੀ ਗੱਲ ਹੈ ਕਿ ਉਹ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਤੇ ਕੋਈ ਪ੍ਰਭਾਵ ਹੈਗਾ ਜਾਂ ਨਹੀਂ ਹੈਗਾ, ਇਹ ਇੱਕ ਅਲੱਗ ਵਿਸ਼ਾ ਹੈ ਜੀ।
ਹਾਂ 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 ਜੀ।
ਪਰ ਸਿੱਖ ਤਾਂ ਕਾਫੀ ਵੱਡੀ ਗਿਣਤੀ 'ਚ ਕਾਫੀ ਜ਼ਿਲ੍ਹਿਆਂ 'ਚ ਵਸਦੇ ਨੇ, ਤੇ ਇਸੇ ਕਰਕੇ ਇਨੈਲੋ ਨੇ ਜਿਹੜਾ ਹੁਣ ਲੋਕ ਸਭਾ ਹਲਕੇ ਦੀਆਂ ਉਹਨਾਂ ਨੇ ਟਿਕਟਾਂ ਐਲਾਨੀਆਂ ਨੇ, ਗੁਰਪ੍ਰੀਤ ਸਿੰਘ ਜਿਹੜਾ ਸਿੱਖ ਚਿਹਰਾ ਹੈ ਜਿਹੜਾ ਉਹਨਾਂ ਨੇ ਅੰਬਾਲੇ ਤੋਂ ਚੋਣ ਲੜਾ ਰਹੇ ਨੇ ਜਿਹੜੇ ਇਨੈਲੋ ਵਾਲੇ, ਉਹ ਹੋ ਸਕਦਾ ਇਸੇ ਲੜੀ ਦਾ ਹਿੱਸਾ ਹੋਵੇ ਵੀ ਸਿੱਖਾਂ ਦੀਆਂ ਵੋਟਾਂ ਕਿਸੇ ਨਾ ਕਿਸੇ ਢੰਗ ਨਾਲ ਸਾਨੂੰ ਮਿਲ ਸਕਣ ਜੀ।
ਹਾਂਜੀ ਹਾਂਜੀ। ਹੂੰ ਹੂੰ ਜੀ।
ਸੋ ਜਦੋਂ ਆਮ ਹੁਣ ਜਿਹੜੀ ਸਾਰੀ ਟੇਕ ਸ਼੍ਰੋਮਣੀ ਅਕਾਲੀ ਦਲ ਦੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਤੇ ਹੈ ਜੀ ਵੀ ਵੱਧ ਤੋਂ ਵੱਧ ਮੈਂਬਰ ਕਿਵੇਂ ਜਿਤਾਈਏ, ਇਸੇ ਕਰਕੇ ਹੁਣ ਉਹ ਇਨੈਲੋ ਨੂੰ ਅੱਜ ਮਦਦ ਕਰ ਰਹੇ ਨੇ।
ਹੂੰ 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 ਹੂੰ
ਤੇ ਜਦੋਂ ਚੋਣਾਂ ਹੋਣਗੀਆਂ ਨਾ ਜੀ ਉੱਥੇ ਆਮ ਚੋਣਾਂ ਜਿਹੜੀਆਂ ਹੋਣੀਆਂ ਨੇ ਗੁਰਦੁਆਰਾ ਕਮੇਟੀ ਦੀਆਂ, ਫਿਰ ਉਹ ਇਨੈਲੋ ਦੀ ਪੂਰੀ ਸਪੋਰਟ ਲੈਣਗੇ ਜੀ।
ਹੂੰ ਜੀ।
ਤੇ ਕੱਲ੍ਹ ਨੂੰ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀ ਹੁਣ 4 ਦਿਨਾਂ ਤੱਕ ਫਿਰ ਸਤੰਬਰ 'ਚ ਵਿਧਾਨ ਸਭਾ ਚੋਣਾਂ ਵੀ ਜਿਹੜੀਆਂ ਹਰਿਆਣਾ ਦੀਆਂ ਡਿਊ ਨੇ ਜੀ।
ਹੂੰ ਜੀ।
ਇਸ ਕਰਕੇ ਫਿਰ ਕਿਸੇ, ਕਿਉਂਕਿ ਹੁਣ 10 ਸਾਲ ਹੋ ਗਏ ਚੌਟਾਲਾ ਪਰਿਵਾਰ ਜਿਹੜਾ ਸੱਤਾ ਤੋਂ ਬਾਹਰ ਹੈ, ਤੇ ਜਿਹੜੀ ਸਿਆਸੀ ਧਿਰਾਂ ਹੁੰਦੀਆਂ ਨੇ ਜੀ, ਰਾਜਨੀਤਿਕ ਧਿਰਾਂ ਹੁੰਦੀਆਂ ਨੇ, ਉਹਨਾਂ ਨੂੰ ਹਮੇਸ਼ਾ ਇਹ ਲੱਗਦਾ ਹੀ ਰਹਿੰਦਾ ਹੈ ਜੀ ਵੀ ਹੁਣ ਸਾਡੀ ਵਾਰੀ ਆਣੀ ਹੈ, ਅਗਲੀ ਵਾਰ ਸਾਰੇ ਲੋਕ ਸਾਡੇ ਨਾਲ ਹੀ ਨੇ।
ਹਾਂਜੀ। ਹੂੰ ਹੂੰ
ਸੋ ਹੋ ਸਕਦਾ ਹੈ ਅਕਾਲੀ ਦਲ ਨੂੰ ਵੀ ਇਹ ਉਮੀਦ ਹੋਵੇ ਕਿ ਜਿਹੜੀ ਚੋਣ ਹੋਣੀ ਹੈ ਜੀ 2024 ਦੇ ਸਤੰਬਰ 'ਚ ਜਾ ਕੇ ਹਰਿਆਣਾ ਵਿਧਾਨ ਸਭਾ ਦੀ, ਵੀ ਉਦੋਂ ਜਦੋਂ ਉੱਥੇ ਫਿਰ ਜੇ ਚੌਟਾਲਾ ਜਿਹੜਾ ਇਨੈਲੋ ਨੂੰ ਕੋਈ ਜਿੱਤ ਹਾਸਲ ਹੁੰਦੀ ਹੈ, ਉਹਨਾਂ ਦੀ ਸਰਕਾਰ ਬਣਦੀ ਹੈ, ਫਿਰ ਉਹ ਆਪਣੀ ਮਨਮਰਜ਼ੀ ਨਾਲ ਜਿਹੜੀ ਹਰਿਆਣੇ ਵਾਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਲਈ ਕੁਝ ਨਾ ਕੁਝ ਕਰਾ ਸਕਦੇ ਨੇ ਜੀ।
ਹੂੰ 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 ਜੀ।
ਜੇ ਉਹ ਨਹੀਂ ਵੀ ਭਾਵੇਂ ਕਮੇਟੀ ਵੱਖਰੀ ਹੋ ਚੁੱਕੀ, ਜੇ ਰਲੇਵਾਂ ਨਹੀਂ ਵੀ ਹੋ ਸਕਦਾ ਜੀ ਹੁਣ, ਜਾਂ ਵੱਖਰੀ ਕਮੇਟੀ ਵਾਲੇ ਜਿਹੜੇ ਮਤੇ ਨੇ ਨਹੀਂ ਵੀ ਰੱਦ ਹੋਣ, ਤਾਂ ਵੀ ਜਿਹੜੀ ਸਮੇਂ ਦੀ ਸਰਕਾਰ ਹੁੰਦੀ ਹੈ ਨਾ ਜੀ, ਉਹਦਾ ਆਮ ਚੋਣਾਂ ਤੇ ਤਾਂ ਅਸਰ ਪਵੇਗਾ ਹੀ ਨਾ ਜੀ, ਜਦੋਂ ਉੱਥੇ ਸਥਾਨਕ ਚੋਣਾਂ ਹੋਣਗੀਆਂ ਜੀ।
ਹੂੰ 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 ਜੀ।
ਜੇ ਫਰਜ਼ ਕਰੋ ਇਨੈਲੋ ਦੀ ਸਰਕਾਰ ਉੱਥੇ ਆਂਦੀ ਹੈ ਹਰਿਆਣੇ 'ਚ, ਫਿਰ ਉਹਨਾਂ ਨੂੰ ਅਕਾਲੀ ਦਲ ਨੂੰ ਲੱਗਦਾ ਹੋਏਗਾ ਕਿ ਆਮ ਚੋਣਾਂ 'ਚ ਆਪਾਂ ਇਹਦੀ ਹੋਰ ਵੀ ਵੱਧ ਤੋਂ ਵੱਧ ਮਦਦ ਲੈ ਲਾਂਗੇ, ਤੇ ਉਹ ਲਗਾਤਾਰ ਪਹਿਲਾਂ ਵੀ ਜਿਹੜਾ ਚੌਟਾਲਾ ਪਰਿਵਾਰ ਹੈ ਤੇ ਬਾਦਲ ਪਰਿਵਾਰ ਹੈ, ਇੱਕ ਦੂਜੇ ਦੀ ਮਦਦ ਕਰਦੇ ਰਹੇ ਨੇ। ਸੋ ਇਸੇ ਮੈਨੂੰ ਤਾਂ ਲੱਗਦਾ ਵੀ ਇਸੇ ਉਮੀਦ ਨਾਲ ਉਹਨਾਂ ਨੇ ਇਹ ਜਿਹੜੀ ਹੈਗੀ ਹੈ ਉਹਨਾਂ ਨੂੰ ਸਪੋਰਟ ਕੀਤੀ ਹੈ।
ਹੂੰ
ਅਗਲੀ ਗੱਲ ਰਹੀ ਜਿਹੜੀ ਤੁਸੀਂ ਖੇਤਰੀ ਪਾਰਟੀਆਂ ਦੀ ਤੁਸੀਂ ਕਰ ਰਹੇ ਸੀ ਜੀ, ਖੇਤਰੀ ਪਾਰਟੀਆਂ ਦਾ ਇਹ ਤਾਂ ਬਿਲਕੁਲ ਜਿਹੜਾ ਖੇਤਰੀ ਪਾਰਟੀਆਂ ਕੌਮੀ ਪਾਰਟੀਆਂ ਨੂੰ ਲਗਭਗ ਕੌਮੀ ਪਾਰਟੀਆਂ ਵਾਲੇ ਖੇਤਰੀ ਪਾਰਟੀਆਂ ਨੂੰ ਜਜ਼ਬ ਕਰਨ 'ਚ ਲਗਭਗ ਸਫਲ ਹੋ ਗਏ ਨੇ ਜੀ।
ਜੀ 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 ਜੀ।
ਕਿਤੇ ਕਿਤੇ ਹੋਂਦ ਬਾਕੀ ਬਚੀ ਹੈ, ਭਾਵੇਂ ਉਹ ਮਮਤਾ ਬੈਨਰਜੀ ਨੇ ਜਿਹੜੇ ਪੱਛਮੀ ਬੰਗਾਲ 'ਚ ਅਗਵਾਈ ਕਰ ਰਹੇ ਨੇ ਜਾਂ ਦੋ ਚਾਰ ਥਾਵਾਂ ਤੇ ਹੋਰ, ਨਹੀਂ ਤਾਂ ਭਿੰਡਰ ਸਾਹਿਬ ਤੁਸੀਂ ਦੇਖ ਹੀ ਰਹੇ ਹੋ ਕਿ ਖੇਤਰੀ ਪਾਰਟੀਆਂ ਦਾ ਜਿਹੜਾ ਹਾਲ ਕੀ ਹੈ।
ਹਾਂ ਹਾਂਜੀ ਹਾਂ ਹਾਂ ਬਿਲਕੁਲ ਬਿਲਕੁਲ।
ਕਿਸੇ ਵੇਲੇ ਖੇਤਰੀ ਪਾਰਟੀਆਂ ਬਹੁਤ ਮਜ਼ਬੂਤ ਸੀ ਤੇ ਆਪਣੇ ਸਾਰੇ ਭਾਰਤ 'ਚ, ਪਰ ਹੁਣ ਜਿਹੜਾ ਪਿਛਲੇ ਕੁਝ ਸਮੇਂ ਤੋਂ ਅਜਿਹਾ ਦੌਰ ਚੱਲ ਰਿਹਾ ਹੈ ਕਿ ਖੇਤਰੀ ਪਾਰਟੀਆਂ ਦੀ ਹੋਂਦ ਲਗਾਤਾਰ ਲਗਾਤਾਰ ਖੁਰਦੀ ਜਾ ਰਹੀ ਹੈ।
ਹਾਂ ਜੀ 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 ਬਿਲਕੁਲ। ਹੂੰ ਹੂੰ
ਤੇ ਇਸ ਇਹ ਜਿਹੜੀ ਪ੍ਰੈਸ ਕਾਨਫਰੰਸ ਸੀ ਇਨੈਲੋ ਦੀ ਤੇ ਅਕਾਲੀ ਦਲ ਦੀ, ਇਹਦੇ 'ਚ ਵੀ ਇਹ ਚਿੰਤਾਵਾਂ ਜ਼ਾਹਿਰ ਕੀਤੀਆਂ ਗਈਆਂ ਨੇ ਕਿ ਖੇਤਰੀ ਪਾਰਟੀਆਂ ਨੂੰ ਬਹੁਤ ਨੁਕਸਾਨ ਹੋ ਰਿਹਾ ਹੈ।
ਹੂੰ ਜੀ।
ਸੋ ਹੋ ਸਕਦਾ ਹੈ, ਪਰ ਇਹਦੇ 'ਚ ਹੁਣ ਇਹ ਸਵਾਲ ਵਿਰੋਧੀ ਤਾਂ ਇਹ ਵੀ ਚੁੱਕਣਗੇ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਤੇ ਤਾਂ ਚਲੋ ਚਲੇ ਗਏ ਨੇ, ਉਹ ਤਾਂ ਸਵਰਗਵਾਸੀ ਹੋ ਗਏ, ਸੁਖਬੀਰ ਸਿੰਘ ਬਾਦਲ ਤੇ, ਕਿ ਭਾਈ ਤੁਸੀਂ ਇੰਨੀ ਦੇਰ ਤਾਂ ਬਿਨਾਂ ਸ਼ਰਤ ਹਮਾਇਤ ਦਿੰਦੇ ਰਹੇ ਕੌਮੀ ਪਾਰਟੀ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਤੇ ਤੁਸੀਂ ਅੱਜ ਕਿਹੜੇ ਮੂੰਹ ਨਾਲ ਖੇਤਰੀ ਪਾਰਟੀਆਂ ਦੇ ਭਾਰ ਦੀ ਗੱਲ ਕਰ ਰਹੇ ਹੋ?
ਹੂੰ ਜੀ। ਹਾਂ ਜੀ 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 ਬਿਲਕੁਲ ਬਿਲਕੁਲ।
ਕਿਉਂਕਿ ਸਮੇਂ-ਸਮੇਂ ਸਿਰ ਖੇਤਰੀ ਪਾਰਟੀਆਂ ਵਾਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲ ਆਉਂਦੇ ਰਹੇ ਨੇ ਕਿ ਤੁਸੀਂ ਪ੍ਰਧਾਨ ਮੰਤਰੀ ਦਾ ਚਿਹਰਾ ਬਣ ਜਾਓ। ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਦਾ ਚਿਹਰਾ ਬਣਾਉਣ ਲਈ ਵੀ ਇਹਨਾਂ ਨੂੰ ਰਾਜ਼ੀ ਕਰਦੇ ਰਹੇ ਨੇ ਪਿਛਲੇ ਸਮਿਆਂ 'ਚ।
ਹੂੰ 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 ਜੀ ਜੀ।
ਹੋਰ ਵੱਡੇ ਵੱਡੇ ਅਹੁਦਿਆਂ ਲਈ, ਰਾਸ਼ਟਰਪਤੀ ਦੀ ਚੋਣ ਲਈ ਵੀ ਰਾਜ਼ੀ ਕਰਦੇ ਰਹੇ ਨੇ ਖੇਤਰੀ ਪਾਰਟੀਆਂ ਵਾਲੇ, ਪਰ ਇਹਨਾਂ ਨੇ ਹਮੇਸ਼ਾ ਭਾਰਤੀ ਜਨਤਾ ਪਾਰਟੀ ਨੂੰ ਬਿਨਾਂ ਸ਼ਰਤ ਸਪੋਰਟ ਕੀਤੀ।
ਹੂੰ ਹੂੰ ਹੂੰ
ਸੋ ਹੁਣ ਭਾਵੇਂ ਅਲੱਗ ਹੋ ਕੇ ਜਿਹੜੀ ਮਰਜ਼ੀ ਡਫਲੀ ਵਜਾਈ ਜਾਣ, ਪਰ ਇੱਕ ਇਹਨਾਂ ਨੂੰ ਪਿਛਲੇ ਦਿਨ ਤਾਂ ਵਿਰੋਧੀ ਯਾਦ ਕਰਾਉਣਗੇ ਨਾ ਜੀ ਅਕਾਲੀ ਦਲ ਵਾਲਿਆਂ ਨੂੰ ਕਿ ਭਾਈ ਹੁਣ ਤੁਹਾਨੂੰ ਕਿਵੇਂ ਜਦੋਂ ਤੁਹਾਡੀ ਨਾਲ ਉਹਨਾਂ ਦੀ ਸਾਂਝ ਟੁੱਟ ਗਈ ਤਾਂ ਤੁਹਾਨੂੰ ਸਾਰਾ ਕੁਝ ਯਾਦ ਆ ਗਿਆ ਕਿ ਖੇਤਰੀ ਪਾਰਟੀਆਂ ਨੂੰ ਖਾ ਰਹੀਆਂ ਨੇ ਕੌਮੀ ਪਾਰਟੀਆਂ, ਤੇ ਜਦੋਂ ਤੁਸੀਂ ਇਕੱਠੇ ਸੀ ਉਦੋਂ ਕਿੰਨਾ ਨੁਕਸਾਨ ਹੋਇਆ ਖੇਤਰੀ ਪਾਰਟੀਆਂ ਦਾ, ਉਹਦੇ ਲਈ ਵੀ ਵਿਚਾਰ ਕਰੋ।
ਹੂੰ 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 ਜੀ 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 ਬਿਲਕੁਲ।
ਸੋ ਅਜਿਹਾ ਹੈ ਭਿੰਡਰ ਸਾਹਿਬ, ਰਾਜਨੀਤੀ 'ਚ ਸਾਰਾ ਕੁਝ ਚੱਲਦਾ ਹੀ ਰਹਿੰਦਾ ਹੈ ਜੀ।
ਹਾਂ ਬਿਲਕੁਲ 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 ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ, ਜਿਨ੍ਹਾਂ ਨੇ ਜਿਹੜੇ ਤਾਜ਼ਾ ਹਾਲਾਤ ਕਹਿ ਲਈਏ ਸਿੱਧੇ ਤੌਰ ਤੇ ਬਾਦਲ ਤੇ ਚੌਟਾਲਿਆਂ ਦੀ ਪਈ ਸਾਂਝ, ਤੇ ਉਸ ਸਾਂਝ ਦੇ ਵਿੱਚ ਗੱਲ ਤੁਰੀ ਖੇਤਰੀ ਪਾਰਟੀਆਂ ਵਜੋਂ ਤੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਣੀ ਉੱਤੇ। ਸੋ ਚੀਲਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
e-Mission Punjabi.